ਖੇਡਾਂ ਵਤਨ ਪੰਜਾਬ ਦੀਆਂ ਨੇ ਜਿਹੜੀਆਂ, ਉਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਗਈਆਂ ਨੇ, ਪਰ ਜਿਹੜੇ ਖਿਡਾਰੀ ਨੇ ਉਹ ਨਿਰਾਸ਼ ਨੇ, ਕਿਉਂਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਜਿਹੜੀ ਉਹਨਾਂ ਦੀ ਭਰਤੀ ਨਹੀਂ ਕੀਤੀ ਗਈ ਅਤੇ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ। ਪਹਿਲਾਂ ਜਿਹੜੇ ਖਿਡਾਰੀ ਹੁੰਦੇ ਸੀ, ਉਹਨਾਂ ਨੂੰ ਤਿੰਨ ਪਰਸੈਂਟ ਸਪੈਸ਼ਲ ਕੋਟੇ ਦੇ ਵਿੱਚ ਭਰਤੀ ਕੀਤਾ ਜਾਂਦਾ ਸੀ। ਜਿਹੜਾ ਖਿਡਾਰੀ ਵਧੀਆ ਖੇਡ ਖੇਡਦਾ ਸੀ ਤਾਂ ਉਸ ਨੂੰ ਮਾਣ ਸਤਿਕਾਰ ਵਜੋਂ ਜਿਹੜੀ ਨੌਕਰੀ ਦਿੱਤੀ ਜਾਂਦੀ ਸੀ, ਪਰ ਹੁਣ ਪਿਛਲੇ ਦਸ ਸਾਲਾਂ ਤੋਂ ਕਿਤੇ ਵਧੀਆ ਖਿਡਾਰੀ ਨੂੰ ਨੌਕਰੀ ਨਹੀਂ ਮਿਲੀ ਅਤੇ ਜਿਹੜੇ ਖਿਡਾਰੀ ਨੇ, ਉਹ ਜਿਹੜੇ ਜ਼ਿਆਦਾਤਰ ਗਰੀਬ ਘਰਾਂ ਦੇ ਖਿਡਾਰੀ ਨੇ, ਉਹ ਜਾਂ ਤਾਂ ਚਾਹ ਦੀਆਂ ਰੇਹੜੀਆਂ ਲਾਉਣ ਲਈ ਮਜਬੂਰ ਨੇ ਜਾਂ ਉਹ ਪੈਂਚਰਾਂ ਦੀਆਂ ਦੁਕਾਨਾਂ ਲਾ ਰਹੇ ਕੇ ਆਪਣਾ ਪੇਟ ਪਾਲ ਰਹੇ ਨੇ ਅਤੇ ਆਪਣਾ ਘਰ ਚਲਾ ਰਹੇ ਨੇ। ਜੇ ਅਜਿਹੀਆਂ ਹੀ ਹਾਲਾਤ ਖਿਡਾਰੀਆਂ ਦੇ ਬਣਨੇ ਨੇ ਤਾਂ ਗਰਾਊਂਡ ਵਿੱਚ ਜਾਵੇਗਾ ਕੌਣ? ਅਤੇ ਜੇ ਗਰਾਊਂਡ ਦੇ ਵਿੱਚ ਜਾ ਕੇ ਉਹਨਾਂ ਦਾ ਭਵਿੱਖ ਹੀ ਨਹੀਂ ਬਣਨਾ ਤਾਂ ਅੱਗੇ ਖਿਡਾਰੀ ਕੌਣ ਬਣਨਾ ਚਾਹੇਗਾ? ਅਤੇ ਜਿਹੜਾ ਸੁਖਪਾਲ ਸਿੰਘ ਖਹਿਰਾ, ਉਹ ਕਹਿ ਰਿਹਾ ਕਿ ਜਿਹੜਾ ਖਿਡਾਰੀ ਆ ਸਾਡੇ ਦੇਸ਼ ਦਾ ਮਾਣ ਆ ਅਤੇ ਸਾਨੂੰ ਖਿਡਾਰੀਆਂ ਦੀ ਕਦਰ ਕਰਨੀ ਚਾਹੀਦੀ ਆ, ਸਾਨੂੰ ਉਹਨਾਂ ਨੂੰ ਬਣਦਾ ਸਤਿਕਾਰ ਦੇਣਾ ਚਾਹੀਦਾ, ਉਹਨਾਂ ਦੀਆਂ ਨੌਕਰੀਆਂ ਦੇਣੀਆਂ ਚਾਹੀਦੀਆਂ ਨੇ ਅਤੇ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਸੁਖਾਲਾ ਜੀਵਨ ਜੀਵੇ ਅਤੇ ਉਹਨਾਂ ਦੀ ਮਿਹਨਤ ਦਾ ਮੁੱਲ ਪਵੇ। ਕੀ ਕਹਿਣਾ ਸੁਖਪਾਲ ਸਿੰਘ ਖਹਿਰਾ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਨੈਸ਼ਨਲ ਔਰ ਇੰਟਰਨੈਸ਼ਨਲ ਖੇਡੇ ਹੋਏ ਖਿਡਾਰੀ ਜਿਹੜੇ ਨੇ, ਉਹ ਕਾਫੀ ਅਰਸੇ ਤੋਂ ਠੋਕਰਾਂ ਖਾ ਰਹੇ ਨੇ। ਪੰਜਾਬ ਸਰਕਾਰ ਦੇ ਦਰਾਂ ਤੇ ਜਾ ਕੇ, ਦਰਵਾਜ਼ਿਆਂ ਤੇ ਜਾ ਕੇ ਆਪਣਾ ਦੁੱਖ ਦਰਦ ਪੇਸ਼ ਕਰ ਰਹੇ ਨੇ, ਲੇਕਿਨ ਕੋਈ ਸੁਣਵਾਈ ਨਹੀਂ। ਮੈਂ ਉਹਦੀ ਡਿਟੇਲਸ ਤੁਹਾਨੂੰ ਹੁਣੇ ਦੱਸਦਾ। ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਸੰਧੂ, ਜਿਹੜੇ ਸਾਡੇ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ, ਔਰ ਮੇਰੇ ਨਾਲ ਅੱਜ ਇਸ ਵਕਤ ਤੁਸੀਂ ਸਾਰੇ ਦੇਖ ਸਕਦੇ ਕਿ ਇਹ ਸਾਰੇ ਖਿਡਾਰੀ ਨੇ, ਜੇ ਸਾਡੀਆਂ ਬੱਚੀਆਂ ਨੇ, ਬੱਚੇ ਨੇ, ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਨੈਸ਼ਨਲ ਲੈਵਲ ਤੱਕ ਮੈਡਲਸ, ਤੁਸੀਂ ਦੇਖ ਸਕਦੇ ਹੋ ਮੈਡਲ ਕਿੱਥੇ, ਦਿਖਾਓ ਬੇਟੇ, ਔਰ ਇੰਟਰਨੈਸ਼ਨਲ ਲੈਵਲ ਤੱਕ ਅਚੀਵਮੈਂਟਸ ਕੀਤੀਆਂ ਦੇਸ਼ ਦੇ ਵਾਸਤੇ, ਪੰਜਾਬ ਦੇ ਵਾਸਤੇ। ਲੇਕਿਨ ਪਿਛਲੇ ਸੰਨ ਦੋ ਹਜ਼ਾਰ ਸੋਲਾਂ ਤੋਂ ਬਾਅਦ ਸਪੋਰਟਸ ਕੋਟੇ ਦੀ ਭਰਤੀ ਜਿਹੜੀ ਨਾਰਮਲ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਸੀ, ਉਹ ਬੰਦ ਪਈ ਆ। ਵੈਸੇ ਇਸ ਗੱਲ ਦਾ ਮੈਂ ਸਪੋਰਟਸ ਨੂੰ ਪ੍ਰਮੋਟ ਕਰਨ ਦਾ ਸਿਹਰਾ ਜਿਹੜਾ ਵਾ, ਉਹ ਸਰਦਾਰ ਮਾਲ ਸਿੰਘ ਭੁੱਲਰ, ਜਿਹੜੇ ਸਾਡੇ ਡੀਜੀਪੀ ਰਹੇ ਨੇ ਪੰਜਾਬ ਦੇ, ਉਹਨਾਂ ਨੇ ਬਹੁਤ ਪ੍ਰਮੋਟ ਕੀਤਾ ਸਪੋਰਟਸ ਨੂੰ ਪੁਲਿਸ ਫੋਰਸ ਦੇ ਜ਼ਰੀਏ, ਔਰ ਉਹਨਾਂ ਨੇ ਜਿਹੜਾ ਪੀਏਪੀ ਕੰਪਲੈਕਸ ਸੀਗਾ, ਉਹ ਇੱਕ ਬਹੁਤ ਖੂਬਸੂਰਤ ਇੱਕ ਸਪੋਰਟਸ ਹੱਬ ਡਿਵੈਲਪ ਕੀਤੀ ਜਲੰਧਰ ਦੇ ਵਿੱਚ। ਸ਼ਾਇਦ ਉਹਨਾਂ ਦੇ ਜਾਣ ਤੋਂ ਬਾਅਦ ਸਪੋਰਟਸ ਜਿਹੜੀ ਆ, ਉਹ ਪੰਜਾਬ ਪੁਲਿਸ ਵਿੱਚ ਵੀ ਔਰ ਪੰਜਾਬ ਦੇ ਦੂਸਰੇ ਸਾਰੇ ਡਿਪਾਰਟਮੈਂਟਸ ਵਿੱਚ ਹੌਲੀ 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 ਉਹਦੀ ਬੇਕਦਰੀ ਹੁੰਦੀ ਰਹੀ। ਜਿਵੇਂ ਕਿ ਤੁਹਾਨੂੰ ਥੋੜਾ ਜਿਹਾ ਡਿਟੇਲ 'ਚ ਆਪ ਹੀ ਦੱਸਣਗੇ, ਪਿਛਲੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਆਲਮੋਸਟ ਦਸ ਸਾਲ ਹੋ ਚੱਲੇ ਨੇ, ਸਪੋਰਟਸ ਕੋਟੇ ਦੀ ਤਿੰਨ ਫੀਸਦੀ ਭਰਤੀ ਹੋਇਆ ਕਰਦੀ ਸੀਗੀ ਪੰਜਾਬ ਦੀ ਹਰ ਭਰਤੀ ਦੇ ਵਿੱਚ। ਜਿਵੇਂ ਕਿ ਹੁਣ ਪੰਜਾਬ ਪੁਲਿਸ ਦੀਆਂ ਭਰਤੀਆਂ ਕਿੰਨੀਆਂ ਲੰਘੀਆਂ ਜੀ, ਤਿੰਨ ਕਿ ਚਾਰ?
ਤਿੰਨ ਭਰਤੀਆਂ ਪੰਜਾਬ ਪੁਲਿਸ ਦੀਆਂ ਲੰਘੀਆਂ, ਲੇਕਿਨ ਪੰਜਾਬ ਪੁਲਿਸ ਦੇ ਵਿੱਚ ਕਿਸੇ ਵੀ ਸਪੋਰਟਸ ਕੋਟੇ ਦੇ ਬੱਚਿਆਂ ਨੂੰ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਤੇ ਨਾਮ ਕਮਾਇਆ, ਉਹਨਾਂ ਨੂੰ ਕਿਤੇ ਭਰਤੀ ਨਹੀਂ ਕੀਤਾ ਗਿਆ। ਔਰ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਬਾਕੀ ਡਿਪਾਰਟਮੈਂਟ ਸਾਰੇ ਨੇ, ਉਹਨਾਂ ਵਿੱਚ ਵੀ ਕਿਤੇ ਹੀ ਸਪੋਰਟਸ ਕੋਟੇ ਦੇ ਕੋਈ ਭਰਤੀ ਨਹੀਂ ਕੀਤਾ ਗਿਆ। ਇਹਦਾ ਰਿਜ਼ਲਟ ਇਹ ਹੋਇਆ ਕਿ ਜਿਹੜੀਆਂ ਸਾਡੀਆਂ ਟੀਮਸ ਨੇ ਸਰਕਾਰ ਦੀਆਂ, ਜਿਵੇਂ ਕਿ ਪੁਲਿਸ ਦੀਆਂ ਟੀਮਸ ਨੇ, ਚਾਹੇ ਉਹ ਕਬੱਡੀ ਦੀ ਲਾ ਲਓ, ਚਾਹੇ ਫੁੱਟਬਾਲ ਦੀ ਲਾ ਲਓ, ਚਾਹੇ ਉਹ ਹੈਂਡਬਾਲ ਦੀ ਲਾ ਲਓ, ਚਾਹੇ ਉਹ ਕਿਸੇ ਹੋਰ ਸਪੋਰਟਸ ਦੀ, ਉਹ ਹੌਲੀ ਹੌਲੀ ਸਪੋਰਟਸ ਦੇ ਜਿਹੜੇ ਪੁਰਾਣੇ ਪਲੇਅਰ ਭਰਤੀ ਸੀ ਵਿਚਾਰੇ, ਉਹ ਫਿਜ਼ਲ ਆਊਟ ਹੁੰਦੇ ਗਏ ਔਰ ਜਿੱਦਾਂ ਕਹਿੰਦੇ ਕਿ ਰਿਟਾਇਰ ਹੁੰਦੇ ਗਏ ਜਾਂ ਸੀਨੀਅਰ ਹੋ ਗਏ, ਖੇਡਣ ਜੋਗੇ ਨਹੀਂ ਰਹੇ। ਉਹਨਾਂ ਨੂੰ ਦੁਬਾਰਾ ਦੁਬਾਰਾ ਸੱਦ ਕੇ ਸਿਰਫ ਨਫਰੀ ਪੂਰੀ ਕਰਨ ਵਾਸਤੇ ਕੀਤਾ ਜਾਂਦਾ, ਜਦ ਕਿ ਨੌਜਵਾਨ ਬੱਚੇ ਜਿਹੜੇ ਨੇ ਉਹ ਆਪਣੇ ਪੰਜਾਬ ਦੇ ਵਿੱਚ ਹਰ ਵਕਤ ਅਵੇਲੇਬਲ ਨੇ। ਔਰ ਦੋ ਤਿੰਨ ਇਸ਼ੂਜ਼, ਇੱਕ ਤਾਂ ਫਰੀਦਕੋਟ ਤੋਂ ਹਰਜੀਤ ਸਿੰਘ ਆ, ਮੇਰੇ ਕੋਲ ਇੱਥੇ ਬੈਠਾ ਆਹ ਵਾਲਾ ਬੱਚਾ, ਇਹਦੇ ਵੱਲ ਨੋਟ ਕਰਿਓ। ਇਹ ਬੇਸਿਕਲੀ ਪੈਰਾ ਓਲੰਪਿਕਸ ਵਿੱਚ ਇਹਨੇ ਗੋਲਡ ਮੈਡਲ ਹਾਸਲ ਕੀਤਾ, Para Olympics, special Para Olympics. Handicapped ਹੈ, ਬਹੁਤ ਜ਼ਿਆਦਾ ਬੋਲ ਵੀ ਨਹੀਂ ਸਕਦਾ, ਲੇਕਿਨ ਇਹਨੂੰ ਦੋ ਹਜ਼ਾਰ ਤੇਈ ਦੇ ਵਿੱਚ ਇਸ ਸਰਕਾਰ ਨੇ ਪ੍ਰੋਮਿਸ ਕੀਤਾ ਕਿ ਤੈਨੂੰ ਅਸੀਂ ਪਚੱਤਰ ਲੱਖ ਰੁਪਏ, ਐਲਾਨ ਵੀ ਕੀਤਾ ਹੋਇਆ, ਇਹਦੇ ਕੋਲ ਡਿਟੇਲਸ ਤੁਸੀਂ ਲੈ ਸਕਦੇ ਹੋ, ਕਿ ਪਚੱਤਰ ਲੱਖ ਰੁਪਏ ਤੈਨੂੰ ਖੇਡਣ ਦਾ ਇਨਾਮ ਦਿਆਂਗੇ। ਪਚੱਤਰ ਤਾਂ ਵਿਚਾਰੇ ਨੂੰ ਕੀ ਦੇਣਾ ਸੀਗਾ। ਅੱਜ ਇਹ ਗਰੀਬ ਆਦਮੀ ਹਰਜੀਤ ਸਿੰਘ ਇੱਕ ਪੈਂਚਰਾਂ ਦੀ ਦੁਕਾਨ ਦੁਕਾਨ ਚਲਾਉਂਦਾ ਫਰੀਦਕੋਟ ਦੇ ਵਿੱਚ। ਵੈਸੇ ਤਾਂ ਭਗਵੰਤ ਮਾਨ ਆਪ ਹੀ ਬਹੁਤ ਮਾਹਰ ਹੈ, ਉਹਨੂੰ ਪੈਂਚਰਾਂ ਵਾਲੇ ਦੀ ਲੋੜ ਹੀ ਨਹੀਂ ਪੰਜਾਬ ਦੇ ਵਿੱਚ, ਉਹ ਸਾਰੇ ਬੱਠਲ ਬੁੱਠਲ ਜਾਣਦਾ। ਪਰ ਇਹਦੀ ਤਰਾਸਦੀ ਇਹ ਆ ਕਿ ਪੈਰਾ ਓਲੰਪਿਕ, ਸਪੈਸ਼ਲ ਪੈਰਾ ਓਲੰਪਿਕਸ ਵਿੱਚ ਪਾਰਟਿਸਿਪੇਟ ਕਰਨ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਅੱਜ ਇਹ ਪੈਂਚਰਾਂ ਦੀ ਦੁਕਾਨ ਲਾਉਣ ਤੇ ਮਜਬੂਰ ਆ। ਆ ਇੱਕ ਮੇਰੇ ਨਾਲ ਸਾਡੀ ਬੇਟੀ ਬੈਠੀ ਹੈ। ਬੇਟੇ, ਤੁਹਾਡਾ ਨਾਮ ਕੀ ਹੈ? ਪਰਨੀਤ ਕੌਰ। ਸਿਮਿਲਰਲੀ ਇਹਨੇ ਆਪਣੇ ਮਾਰਸ਼ਲ ਆਰਟਸ ਵਿੱਚ, ਕਿੱਡੀ ਔਖੀ ਖੇਡ ਹੈ ਮਾਰਸ਼ਲ ਆਰਟਸ, ਇਸ ਨੇ ਮਾਰਸ਼ਲ ਆਰਟਸ ਦੇ ਵਿੱਚ ਜਿਹੜਾ ਹੈ ਇਹ ਗੋਲਡ ਮੈਡਲ ਹਾਸਲ ਕੀਤਾ ਹੈ ਨਾ ਨੈਸ਼ਨਲ ਲੈਵਲ ਤੇ। ਬੇਟੇ, ਨੈਸ਼ਨਲ ਲੈਵਲ ਤੇ ਮਾਰਸ਼ਲ ਆਰਟਸ ਵਿੱਚ ਗੋਲਡ ਮੈਡਲ ਕਿੰਨੀ ਔਖੀ, ਮਤਲਬ ਵੈਸੇ ਨਾਰਮਲ ਸਪੋਰਟਸ ਹੀ ਬੜੀਆਂ ਔਖੀਆਂ, ਪਰ ਮਾਰਸ਼ਲ ਆਰਟਸ ਵਿੱਚ ਇਹਨੇ ਕੀਤਾ ਤੇ ਇਹਦਾ ਵੀ ਕੋਈ ਭਵਿੱਖ ਨਹੀਂ ਛੱਡਿਆ ਸਰਕਾਰ ਨੇ। ਅੱਜ ਇਹ ਵਿਚਾਰੀ ਉੱਥੇ ਇੱਕ ਟੀ ਸਟਾਲ ਚਲਾਉਂਦੀ ਹੈ। ਇਸੇ ਤਰ੍ਹਾਂ ਨਾਲ ਮੇਰੇ ਕੋਲ ਇੱਕ ਇੰਟਰਨੈਸ਼ਨਲ, ਹਰਮਨ ਕਿੱਥੇ ਬੇਟੇ? ਆ ਹਰਮਨ ਆ, ਇਹ ਹੈਂਡਬਾਲ ਦਾ ਇੰਟਰਨੈਸ਼ਨਲ ਖਿਡਾਰੀ ਹੈ, ਲੇਕਿਨ ਇਸ ਨੌਜਵਾਨ ਨੂੰ ਅੱਜ ਦੀ ਅੱਜ ਦੇ ਦਿਨ ਵਿੱਚ ਇਹਨੂੰ ਸਾਰਾ ਆਪਣਾ ਭਵਿੱਖ ਜਿਹੜਾ ਵਾ ਉਹ ਹਨੇਰਾ ਨਜ਼ਰ ਆਉਂਦਾ, ਇਹਦੀ ਕੋਈ ਫਿਊਚਰ ਇਹਨੂੰ ਨਜ਼ਰ ਨਹੀਂ ਆਉਂਦਾ। ਮਤਲਬ ਫਿਰ ਇੰਨੀ ਅਚੀਵਮੈਂਟ ਕਰਨ ਤੋਂ ਬਾਅਦ ਵੀ ਜੇ ਕੁਝ ਨਹੀਂ ਲੱਭਣਾ ਤੇ ਫਿਰ ਸਪੋਰਟਸ ਦਾ ਫਾਇਦਾ ਕੀ ਹੈ ਜੀ? ਇੱਕ ਪਾਸੇ ਆਪਾਂ ਕਹਿੰਦੇ ਕਿ ਕੀ ਖੇਡਾਂ ਵਤਨ ਦੀਆਂ, ਕੀ ਕਹਿੰਦੇ, ਕੀ ਨਾਮ ਰੱਖਿਆ, ਖੇਡ ਵਤਨ ਪੰਜਾਬ, ਖੇਡਾਂ ਵਤਨ ਪੰਜਾਬ ਦੀਆਂ। That means all this program is just on paper. ਇਹ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ, ਸੋਸ਼ਲ ਮੀਡੀਆ ਤੇ ਵਾਹ ਵਾਹ ਖੱਟਣ ਵਾਸਤੇ ਕਿ ਅਸੀਂ ਬਹੁਤ ਸਪੋਰਟਸ ਨੂੰ ਤਰਜੀਹ ਦੇ ਰਹੇ ਹਾਂ। ਇਹ ਸਾਰਾ ਇੱਕ ਕਿਸਮ ਦਾ ਲਫ਼ਜ਼ੀ ਪ੍ਰੋਗਰਾਮ ਹੈ। ਹੁਣ ਕਹਿੰਦੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਰਾਊਂਡਾਂ ਬਣਾਉਣੀਆਂ ਨੇ। ਬਣਾਓ ਜੀ ਸਦਕੇ, ਬਹੁਤ ਚੰਗੀ ਗੱਲ ਹੈ। ਤੇ ਗਰਾਊਂਡਾਂ ਵਿੱਚ ਜਿਹੜੇ ਬੱਚੇ ਖੇਡਣਗੇ, ਜੇ ਉਹਨਾਂ ਨੇ ਚਾਹ ਦਾ ਖੋਖਾ ਲਾਉਣਾ ਜਾਂ ਪੈਂਚਰਾਂ ਦੀ ਦੁਕਾਨ ਲਾਉਣੀ ਹੈ, then what is the point of uh, you know spending so much of your lifetime for sports? There is no point. ਇੱਥੇ ਕਹਿਣ ਦੀ ਲੋੜ ਨਹੀਂ ਕਿ ਜਿਹੜੇ ਵਿਕਸਿਤ ਮੁਲਕ ਨੇ।